ਕਿ ਉੱਨੀ ਸੌ ਸੱਤਰ ਵਿੱਚ ਕਣਕ ਦਾ ਜਿਹੜਾ ਐਮਐਸਪੀ ਸੀਗਾ, ਉਹ ਛਿਹੱਤਰ ਰੁਪਏ ਪ੍ਰਤੀ ਕੁਇੰਟਲ ਸੀਗਾ। ਉੱਨੀ ਸੌ ਸੱਤਰ ਦੀ ਗੱਲ ਕਰ ਰਿਹਾ ਮੈਂ, ਛਿਹੱਤਰ ਰੁਪਏ ਪਰ ਕੁਇੰਟਲ ਸੀਗਾ। ਔਰ ਇਹ ਉਹ ਟਾਈਮ ਸੀਗਾ ਜਦ ਸਕੂਲ ਟੀਚਰ ਦੀ ਤਨਖਾਹ ਨੱਬੇ ਰੁਪਏ ਹੁੰਦੀ ਸੀ ਐਵਰੇਜ, ਔਰ ਜਦ ਅਗਲੇ ਸਾਲ ਉਹਨਾਂ ਦੀ ਤਨਖਾਹ ਸੌ ਰੁਪਏ ਹੋਈ ਹੈ ਤਾਂ ਉਹਨਾਂ ਨੇ ਦੀਵਾਲੀ ਮਨਾਈ ਸੀਗੀ। ਉਸ ਟਾਈਮ ਕਿਸਾਨਾਂ ਤੇ ਉਹ ਪ- ਜਿਹੜਾ ਐਮਐਸਪੀ ਮਿਲਦਾ ਸੀਗਾ, ਉਹ ਛਿਹੱਤਰ ਰੁਪਏ ਪ੍ਰਤੀ ਕੁਇੰਟਲ ਮਿਲਦਾ ਸੀਗਾ। ਇਹ ਮੈਂ ਇੱਕ ਆਂਕਲਨ ਕੀਤਾ ਸੀਗਾ ਦੋ ਹਜ਼ਾਰ ਪੰਦਰਾਂ ਦੇ ਨਾਲ ਮਿਲਾ ਕੇ, ਤਾਂ ਸੱਤਰ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ ਕਿਸਾਨ ਦੀ, ਕਿਉਂਕਿ ਉਸ ਟਾਈਮ ਦੋ ਹਜ਼ਾਰ ਪੰਦਰਾਂ ਵਿੱਚ ਕਿਸਾਨ ਦਾ ਜਿਹੜਾ ਕਣਕ ਦਾ ਭਾਅ ਸੀਗਾ, ਉਹ ਚੌਦਾਂ ਸੌ ਪੰਜਾਹ ਰੁਪਏ ਸੀਗਾ। ਚੌਦਾਂ ਸੌ ਪੰਜਾਹ ਰੁਪਏ ਔਰ ਛਿਹੱਤਰ ਰੁਪਏ ਤੋਂ ਸ਼ੁਰੂ ਹੋਇਆ ਸੀਗਾ। ਛਿਹੱਤਰ ਰੁਪਏ ਤੋਂ ਲੈ ਕੇ ਇਹ ਉੱਨੀ ਗੁਣਾ ਦੀ ਬੜੋਤਰੀ ਸੀਗੀ। ਉੱਨੀ ਟਾਈਮਸ ਜਿਹੜਾ ਹੈਗਾ, ਪਰਸੈਂਟ ਨਹੀਂ, ਉੱਨੀ ਟਾਈਮਸ ਇਨਕਮ ਬੜ੍ਹੀ ਹੈ ਕਿਸਾਨ ਦੀ, if you are looking from the wheat price ਜੋ ਕਿਸਾਨ ਨੂੰ ਮਿਲ ਰਿਹਾ ਹੈ। ਲੇਕਿਨ ਅਗਰ ਮੈਂ ਉਸੇ ਟਾਈਮ ਦੀ ਮੈਂ ਅ, ਉੱਨੀ ਸੌ ਅ, ਦੋ 2015 ਦੀ ਅਗਰ ਮੈਂ ਅ, ਬਾਕੀ ਸੈਕਸ਼ਨ ਦੀ ਸੁਸਾਇਟੀ ਦਾ ਅ, ਮੈਂ ਉਹ ਪੈ- ਜਿਹਨੂੰ ਕਹਿੰਦੇ ਨਾ ਅ, ਆਪਣੇ ਤੁਸੀਂ ਪੈਰਾਮੀਟਰ ਲਗਾ ਕੇ ਤੁਸੀਂ ਦੇਖੋ ਕਿ ਵੀ ਕਿਸ ਕਿਸ ਤਰ੍ਹਾਂ ਪੈਰਿਟੀ ਬਣਦੀ ਹੈ ਉਹਨਾਂ ਦੀ, ਤਾਂ ਉਸ ਟਾਈਮ ਦੇਖਿਆ ਕਿ EMPLOYEES, ਜਿਹੜੇ ਗਵਰਨਮੈਂਟ EMPLOYEES ਹੈਗੇ ਆ, ਉਹਨਾਂ ਦੀ ਤਨਖਾਹ ਇੱਕ ਸੌ ਵੀਹ ਤੋਂ ਇੱਕ ਸੌ ਪੰਜਾਹ ਗੁਣਾ ਵਧ ਗਈ। ਔਰ ਇਹ ਤਨਖਾਹ ਮੈਂ ਕਹਿ ਰਿਹਾ, ਸਿਰਫ ਬੇਸਿਕ ਪੇ ਦੀ ਗੱਲ ਕਰ ਰਿਹਾ। ਬੇਸਿਕ ਪੇ ਪਲੱਸ ਡੀਏ ਉਹਨਾਂ ਦਾ ਜਿਹੜਾ ਸੀਗਾ, ਇੱਕ ਸੌ ਵੀਹ ਤੋਂ ਇੱਕ ਸੌ ਪੰਜਾਹ ਪਰਸੈਂਟ ਵਧ ਗਿਆ ਇਸੀ ਪੰਤਾਲੀ ਸਾਲ ਦੇ ਪੀਰੀਅਡ ਵਿੱਚ। ਔਰ ਪ੍ਰੋਫੈਸਰ ਔਰ ਯੂਨੀਵਰਸਿਟੀ ਦੇ ਕਾਲਜ ਦੇ ਲੈਕਚਰਰ ਜਿਹੜੇ ਹੈਗੇ ਆ, ਉਹਨਾਂ ਦੀ ਤਨਖਾਹ ਇੱਕ ਸੌ ਪੰਜਾਹ ਤੋਂ ਇੱਕ ਸੌ ਸੱਤਰ ਗੁਣਾ ਵਧ ਜਾਂਦੀ ਹੈ। ਔਰ ਜਿਹੜੇ ਸਕੂਲ ਟੀਚਰ ਹੈ, ਕਿਉਂਕਿ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਸਕੂਲ ਟੀਚਰ ਦੀ ਤਨਖਾਹ ਜਿਹੜੀ ਹੈ ਉਸ ਸਮੇਂ ਨੱਬੇ ਰੁਪਏ ਸੀਗੀ, ਬਹੁਤ ਘੱਟ ਸੀਗੀ, ਤਾਂ ਉਹਨੂੰ ਪੈਰਿਟੀ ਵਿੱਚ ਲਿਆਉਣ ਵਾਸਤੇ ਉਹਨਾਂ ਨੇ ਦੋ ਸੌ ਅੱਸੀ ਤੋਂ ਤਿੰਨ ਸੌ ਵੀਹ ਗੁਣਾ ਤਨਖਾਹ ਬੜ੍ਹਾਈ ਉਹਨਾਂ ਦੀ। ਕੋਈ ਗਲਤ ਨਹੀਂ ਹੈ, ਮੈਂ ਸਿਰਫ ਤੁਹਾਨੂੰ ਦੱਸ ਰਿਹਾ ਕਿ ਅਗਰ ਅਸੀਂ ਇਨਕਮ ਪੈਰਿਟੀ ਨੂੰ ਸਮਝਣ ਦਾ ਪ੍ਰਯਾਸ ਕਰੀਏ, ਕਿਸਾਨ ਦੀ ਇਨਕਮ ਉੱਨੀ ਗੁਣਾ ਵਧਦੀ ਹੈ ਉਸੇ ਪੀਰੀਅਡ ਵਿੱਚ, ਔਰ ਤੁਸੀਂ ਬਾਕੀ ਦੇਖ ਲਿਆ section of the society the income ਕਿਸ ਤਰ੍ਹਾਂ ਵਧਦੀ ਹੈਗੀ ਹੈ। ਇਹ ਜਿਹੜੀ ਗੈਪ ਹੈਗਾ ਜਾਂ ਇਨਇਕੁਐਲਿਟੀ ਹੈਗੀ ਹੈ, ਇਹਨੇ ਕੀ ਕੀਤਾ ਕਿ ਬਈ ਕਿਸਾਨ ਨੂੰ ਤਾਂ ਮਜਬੂਰ ਕੀਤਾ ਕਿ ਖੇਤੀ ਛੱਡੋ, ਜਾਂ ਜੋ ਵੀ ਤੁਸੀਂ ਜੋ ਆਤਮ ਹੱਤਿਆ ਕਰ ਰਿਹਾ ਜਾਂ ਕ੍ਰਾਈਸਿਸ ਵਿੱਚ ਗਿਆ, ਉਹ ਤਾਂ ਉੱਥੇ ਹੀ ਹੈਗਾ। ਲੇਕਿਨ ਬਾਕੀ ਸੈਕਸ਼ਨਸ ਨੂੰ ਉਹਨਾਂ ਨੇ ਇੰਨਾ ਸਪੋਰਟ ਕੀਤਾ ਹੈ by way of budgetary support ਜਾਂ by way of income support ਕਿ ਉਹ ਤਾਂ ਉਹਨਾਂ ਦੀ ਤਾਂ ਬੱਲੇ ਬੱਲੇ ਹੈਗੀ ਹੈ। ਮੈਂ ਪੰਜਾਬੀ ਤਾਂ ਵਰਡ ਯੂਜ਼ ਕਰ ਰਿਹਾ, ਬੱਲੇ ਬੱਲੇ। ਐਂਡ ਜਿਹੜਾ ਕਿਸਾਨ ਹੈਗਾ, ਉਹ ਮਰ ਰਿਹਾ ਹੈਗਾ ਜੀ। ਅੱਜ ਇਹ ਜਦ ਮੈਂ ਗੈਪ ਕੀਤਾ ਤਾਂ ਮੈਨੂੰ ਬਹੁਤ ਜਗ੍ਹਾ ਕਿਹਾ ਗਿਆ ਕਿ ਨਹੀਂ ਜੀ, ਤੁਹਾਨੂੰ ਇਹ ਗੈਪ ਨਹੀਂ ਦੱਸਣਾ ਚਾਹੀਦਾ, ਕਿਉਂਕਿ ਬਾਕੀ ਲੋਕਾਂ ਨੇ ਵੀ ਬੜੀ ਮਿਹਨਤ ਕੀਤੀ ਹੈ, EMPLOYEES ਨੇ ਔਰ ਪ੍ਰੋਫੈਸਰਸ ਨੇ ਐਂਡ ਸੋ ਔਨ। ਮੇਰਾ ਕਹਿਣਾ ਸੀਗਾ ਕਿ we are not countering that, ਅਸੀਂ ਕੋਈ ਗਲਤ ਨਹੀਂ ਕਹਿ ਰਹੇ, ਆਪਾਂ ਦੱਸ ਰਹੇ ਹਾਂ ਕਿ ਵੀ ਸੁਸਾਇਟੀ ਵਿੱਚ ਇਸ ਤਰ੍ਹਾਂ ਦਾ ਗਰੋਥ ਹੋਇਆ ਹੈ ਕਿ ਤੁਸੀਂ ਜਾਣਬੁੱਝ ਕਰ ਕਿਸਾਨਾਂ ਨੂੰ ਦਬਾਏ ਰੱਖਿਆ ਹੈਗਾ। ਔਰ ਅਗਰ ਉਹਨਾਂ ਨੂੰ, ਮੈਂ ਤੁਹਾਨੂੰ ਕਿਹਾ ਸੀਗਾ ਇੱਕ ਸੌ ਵੀਹ ਪਰਸੈਂਟ ਤੋਂ ਲੈ ਕੇ ਇੱਕ ਸੌ ਵੀਹ ਟਾਈਮ ਤੋਂ ਲੈ ਕੇ ਅ, ਤਿੰਨ ਸੌ ਵੀਹ ਗੁਣਾ, ਇੱਕ ਸੌ ਵੀਹ ਗੁਣਾ ਤੋਂ ਲੈ ਕੇ ਤਿੰਨ ਸੌ ਵੀਹ ਗੁਣਾ ਐਵਰੇਜ ਗਰੋਥ ਹੋਈ ਹੈ ਉਹਨਾਂ ਦੀ ਇਨਕਮ ਦੀ। ਜੇ ਆਪਾਂ ਚਲੋ ਇੱਕ ਸੌ ਵੀਹ ਗੁਣਾ ਨਾ ਲਈਏ, ਆਪਾਂ ਸੌ ਗੁਣਾ ਲੈ ਲਈਏ। ਜੇ ਕਿਸਾਨ ਨੂੰ ਸੌ ਗੁਣਾ ਮਿਲਦਾ ਪ੍ਰਾਈਸ ਤਾਂ ਕਿ ਪੈਰਿਟੀ ਵਾਸਤੇ, ਇਹਦਾ ਮਤਲਬ ਹੈ ਕਿ ਕਿਸਾਨ ਦਾ ਪ੍ਰਾਈਸ ਜਿਹੜਾ ਕ- ਕਣਕ ਦਾ ਹੈਗਾ ਦੋ ਹਜ਼ਾਰ ਪੰਦਰਾਂ ਵਿੱਚ, ਉਹ ਸੱਤ ਹਜ਼ਾਰ ਛੇ ਸੌ ਰੁਪਏ ਉਹਨੂੰ ਮਿਲਣਾ ਚਾਹੀਦਾ ਸੀਗਾ ਪਰ ਕੁਇੰਟਲ, ਔਰ ਉਹਨੂੰ ਮਿਲਿਆ ਹੈਗਾ ਚੌਦਾਂ ਸੌ ਪੰਜਾਹ ਰੁਪਏ। ਇਸੇ ਕਰਕੇ ਮੈਂ ਹਰ ਜਗ੍ਹਾ ਕਹਿਣਾ ਕਿ ਜੇ ਸਾਡੇ EMPLOYEES ਨੂੰ ਜਾਂ ਪ੍ਰੋਫੈਸਰ ਵਗੈਰਾ ਜੋ ਵੀ ਹੈਗੇ ਕੈਟਾਗਰੀ ਨੂੰ, ਅਗਰ ਉਹਨਾਂ ਨੂੰ ਵੀ ਕਿਸਾਨਾਂ ਵਰਗੀ ਹੀ ਗਰੋਥ ਮਿਲਦੀ, ਉੱਨੀ ਗੁਣਾ ਮਿਲੀ ਹੁੰਦੀ, ਤਾਂ ਅੱਧੇ ਤਾਂ ਆਤਮ ਹੱਤਿਆ ਕਰ ਚੁੱਕੇ ਹੁੰਦੇ ਔਰ ਅੱਧੇ ਨੌਕਰੀਆਂ ਛੱਡ ਚੁੱਕੇ ਹੁੰਦੇ। The point I'm trying to make is ਕਿ ਇਹ ਜਿਹੜੀ ਡਿਸਪੈਰਿਟੀ ਹੈਗੀ ਹੈ, ਇਹਨੇ ਸ- ਇਹਨੇ ਮਤਲਬ ਇੱਕ ਜਿਹੜਾ ਐਫਰਟ ਸੀਗਾ ਇਕਨੋਮਿਕ ਡਿਜ਼ਾਈਨ ਦਾ ਕਿ ਇਹਨਾਂ ਨੂੰ ਖੇਤੀ ਚੋਂ ਬਾਹਰ ਕੱਢਣਾ, ਉਹਦੇ ਵਿੱਚ ਬੜੀ ਉਹਨਾਂ ਦੀ ਸਪੋਰਟ ਮਿਲੀ ਹੈਗੀ, ਕਿਉਂਕਿ ਜਿਹਦੀ ਇਨਕਮ ਰਹਿ ਨਹੀਂ ਜਾਏਗੀ, ਉਹ ਆਬਵੀਅਸਲੀ ਉੱਥੋਂ ਨਿਕਲ ਕੇ ਸ਼ਹਿਰ ਵਿੱਚ ਆਏਗਾ। ਮੈਨੂੰ ਯਾਦ ਹੈ ਇੱਕ ਵਾਰੀ ਰਿਜ਼ਰਵ ਬੈਂਕ ਆਫ ਇੰਡੀਆ ਦੇ ਗਵਰਨਰ ਨੇ, ਪਿਛਲੇ ਗਵਰਨਰ ਸਾਹਿਬ ਨੇ ਇੱਕ ਗੱਲ ਬੋਲੀ ਇੱਕ ਇੰਟਰਵਿਊ ਵਿੱਚ। ਉਹਨਾਂ ਨੇ ਕਿਹਾ ਕਿ ਸਾਡਾ ਬਿਗੇਸਟ ਟਿਕਟ ਰਿਫਾਰਮ ਹੋਏਗਾ ਹਿੰਦੁਸਤਾਨ ਦਾ, ਜਦ ਅਸੀਂ ਲੋਕਾਂ ਨੂੰ ਪਿੰਡਾਂ ਚੋਂ ਕੱਢ ਕੇ ਸ਼ਹਿਰ ਵਿੱਚ ਲੈ ਕੇ ਆਵਾਂਗੇ, ਕਿਉਂਕਿ ਸ਼ਹਿਰ ਵਿੱਚ ਲੇਬਰ, ਚੀਪ ਲੇਬਰ ਦੀ ਜ਼ਰੂਰਤ ਹੈਗੀ। ਮੈਂ ਉਸ ਟਾਈਮ ਵੀ ਕਿਹਾ ਸੀਗਾ ਕਿ ਇਹ this is ਫੈਂਟੈਸਟਿਕ ਕਿ ਤੁਸੀਂ ਇਨਕਮ ਕ੍ਰੀਏਟ ਕਰਨਾ, you know ਤੁਸੀਂ ਅਗਰ ਇੰਪਲੋਇਮੈਂਟ ਕਹਿੰਦੇ ਹੋਗੇ ਕਿ ਪਿੰਡਾਂ 'ਚ ਲੋਕਾਂ ਨੂੰ ਕੱਢ ਕੇ ਤੁਸੀਂ ਸ਼ਹਿਰ ਵਿੱਚ ਲੈ ਕੇ ਆਓ, ਉਹ ਫਲਾਈਓਵਰ ਥੱਲੇ ਸੌਣ ਔਰ ਉਹਨਾਂ ਨੂੰ ਤੁਸੀਂ ਕਹੋ ਜੀ ਕਿ ਇਹ ਲੇਬਰ, ਚੀਪ ਲੇਬਰ ਚਾਹੀਦੀ ਹੈਗੀ ਆ, I think ਸਾਰਾ ਡਿਜ਼ਾਈਨ ਸਾਨੂੰ ਦੁਬਾਰਾ ਦੇਖਣਾ ਪਏਗਾ। ਕਿਸਾਨ ਚਾਹੇ ਇੱਕ ਏਕੜ 'ਚ ਜਾਂ ਪੰਜਾਹ ਸੈਂਟ ਵਿੱਚ ਖੇਤੀ ਕਰਦਾ ਹੈਗਾ, that is his his economic security। ਤੁਸੀਂ ਉਹਨੂੰ ਇਕਨੋਮਿਕ ਸਿਕਿਉਰਿਟੀ ਵੰਚਿਤ ਕਰਕੇ ਤੁਸੀਂ ਸ਼ਹਿਰ 'ਚ ਲਿਆਂਦੇ ਹੋ, ਸ਼ਹਿਰ 'ਚ ਦਿਹਾੜੀ ਮਜ਼ਦੂਰ ਬੰਦਾ ਹੈਗਾ, ਤੁਸੀਂ ਉਹਨੂੰ ਕਹਿੰਦੇ ਹੋ ਅਸੀਂ ਇੰਪਲੋਇਮੈਂਟ ਕ੍ਰੀਏਟ ਕਰਤੀ ਹੈ। ਕਿਤੇ ਨਾ ਕਿਤੇ ਇਕਨੋਮਿਕਸ ਨੂੰ ਸਾਰੇ ਸਮਝਣ ਦਾ ਜਿਹੜਾ ਐਫਰਟ ਹੈ, ਉਹ ਸਾਨੂੰ ਜ਼ਰੂਰਤ ਹੈਗੀ ਸਾਰੇ ਦੇਸ਼ ਵਿੱਚ ਡਿਬੇਟ ਕਰਨ ਦੀ, rather than going by A, B or C ਜੋ ਕਿਹਾ ਸੀਗਾ। ਔਰ ਉਹੀ ਮੈਂ ਦੇਖਦਾ ਕਿ ਪੈਟਰਨ ਜਿਹੜਾ ਹੈਗਾ ਗਲੋਬਲੀ ਚੱਲਦਾ ਆ ਰਿਹਾ, ਯਾਨੀ ਇਕਨੋਮਿਕ ਸੋਚ ਜਿਹੜੀ ਹੈਗੀ ਹੈ ਇਸ ਤਰ੍ਹਾਂ ਬਣਾਈ ਗਈ ਹੈ। ਮੇਰੀ ਔਰ ਤੁਹਾਡੀ ਵੀ ਸੋਚ ਜਿਹੜੀ ਹੈਗੀ ਹੈ, ਆਪਾਂ ਸਾਰੇ ਇਕਨੋਮਿਕਸ ਇੱਕ ਪੜ੍ਹਿਆ ਹੋਏਗਾ ਜਦ ਆਪਾਂ ਗ੍ਰੈਜੂਏਸ਼ਨ ਕਰਦੇ ਸੀਗੇ, ਇਕਨੋਮਿਕਸ ਇੱਕ ਸੌ ਇੱਕ। ਇਕਨੋਮਿਕਸ ਇੱਕ ਸੌ ਇੱਕ 'ਚ ਮੈਂ ਵੀ ਇਹੀ ਪੜ੍ਹਿਆ ਸੀਗਾ ਕਿ there is no alternative। ਜਦ ਤੱਕ ਅਸੀਂ ਲੋਕਾਂ ਨੂੰ ਪਿੰਡਾਂ 'ਚ ਕੱਢ ਕੇ ਸ਼ਹਿਰ ਵਿੱਚ ਨਹੀਂ ਲੈ ਕੇ ਆਵਾਂਗੇ, ਤਦ ਤੱਕ ਇਕਨੋਮਿਕ ਗਰੋਥ ਨਹੀਂ ਹੋ ਸਕਦੀ ਹੈ। ਇਹ ਸਾਡੇ ਅੰਦਰ ਡਰਿਲ ਕਰਤਾ ਗਿਆ ਹੈਗਾ, ਸਾਨੂੰ ਪ੍ਰੋਗਰਾਮ ਕਰਤਾ ਗਿਆ ਹੈਗਾ ਕਿ ਤੁਸੀਂ ਇਸ ਗੱਲ ਤੇ ਵਿਸ਼ਵਾਸ ਕਰੋ ਕਿ ਲੋਕਾਂ ਨੂੰ ਕੱਢ ਕੇ ਅਸੀਂ ਸ਼ਹਿਰਾਂ ਵਿੱਚ ਲੈ ਕੇ ਆਵਾਂਗੇ, which I think is a fundamental flaw number one ਜਿਹੜਾ ਦੁਨੀਆ ਦੀ ਇਕਨੋਮਿਕ ਪਾਲਿਸੀ ਵਿੱਚ ਹੈਗਾ, ਜਿਹੜਾ ਇੰਡੀਆ ਬਲਾਈਂਡਲੀ ਫੋਲੋ ਕਰਦਾ ਹੈ।